ਬਹੁਜਨ ਸਮਾਜ ਪਾਰਟੀ ਜਲੰਧਰ ਦੇ ਸਾਰੀ ਲੀਡਰਸ਼ਿਪ ਔਰ ਸਾਰੇ ਵਰਕਰ ਸਾਹਿਬਾਨ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ। ਜਿਹੜੀ ਅੱਤ ਦੀ ਗਰਮੀ ਆ, ਕਿਉਂਕਿ ਆਪਾਂ ਸਾਰਿਆਂ ਨੇ ਲੋਕ ਸਭਾ ਇਲੈਕਸ਼ਨ ਲੜੀ ਆ, ਉਦੋਂ ਦਾ ਟਾਈਮ ਹੀ ਨਹੀਂ ਲੱਗੇ, ਮੁੱਦੇ ਹੀ ਇਸ ਤਰ੍ਹਾਂ ਦੇ ਆ ਗਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਅੱਤ ਦੀ ਗਰਮੀ ਦੇ ਵਿੱਚ ਤੁਸੀਂ ਸਾਰੇ ਇੱਥੇ ਪਹੁੰਚੇ ਹੈਗੇ ਆ। ਬਾਕੀ ਹੋਰ ਵੀ ਸਾਥੀ ਆ ਰਹੇ ਆ। ਜਦ ਤੱਕ ਆਪਾਂ ਬਾਕੀ ਸਾਥੀ ਆ ਰਹੇ ਆ, ਤਦ ਤੱਕ ਆਪਾਂ ਇਹ ਕੋਸ਼ਿਸ਼ ਕਰਾਂਗੇ ਵੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹ ਆਪਣੀ ਜਿਹੜੀ ਗੱਲ ਆ ਤੁਹਾਡੇ ਵਿਚਕਾਰ ਰੱਖੇ। ਤੇ ਸਾਥੀ ਇਹ ਪੁੱਛਦੇ ਹੁੰਦੇ ਆ ਵੀ ਮੁੱਦੇ ਕੀ ਹੈਗੇ ਆ, ਤਾਂ ਮੈਂ ਕਿਹਾ ਵੀ ਅੱਜ ਅੱਜ ਦੇ ਧਰਨੇ ਦਾ ਕੀ ਮੁੱਦਾ ਆ, ਤੇ ਮੈਂ ਕਿਹਾ ਵੀ ਕੋਈ ਕੋਈ ਕੇਸਾਂ ਦੀ ਗੱਲ ਕਰ ਲੈਂਦਾ, ਕੁਛ ਕਰ ਲੈਂਦਾ। ਮੈਂ ਕਿਹਾ ਉਹ ਤਾਂ ਹੈਗਾ ਹੀ ਆ, ਪਰ ਜਿਹੜਾ ਅਸਲ ਜਿਹੜਾ ਮੁੱਦਾ ਆ ਬਈ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਦੋਂ ਦਾ ਜਿਹੜਾ ਅਸੀਂ ਖਾਸ ਕਰ ਜਲੰਧਰ ਦੇ ਵਿੱਚ ਮਹਿਸੂਸ ਕੀਤਾ ਆ, ਖਾਸ ਕਰ ਕਮਿਸ਼ਨਰੇਟ ਪੁਲਿਸ ਆ ਜਿਹੜੀ, ਉਹ ਤਾਂ ਸ਼ਹਿਰੀ ਸਾਰੀ ਆ ਔਰ ਦਿਹਾਤੀ ਵੀ, ਜਿੰਨਾ ਕੋਈ ਸਾਡਾ ਆਗੂ ਆ, ਸਾਡੇ ਵਰਕਰ ਆ, ਕੋਈ ਜਦੋਜਹਿਦ ਕਰਕੇ ਲੋਕਾਂ ਨੂੰ ਇਨਸਾਫ ਦਵਾ ਦੇਣ ਤਾਂ ਦਵਾ ਦੇਣ, ਨਹੀਂ ਆ ਤਾਂ ਪੂਰੀ ਤਰ੍ਹਾਂ ਇੱਕ ਤਰ੍ਹਾਂ ਆਮ ਲੋਕਾਂ ਲਈ ਰਸਤੇ ਜਿਹੜੇ ਆ ਬੰਦ ਕੀਤੇ ਆ। ਇਸ ਕਰਕੇ ਜਿਹੜਾ ਅੱਜ ਦਾ ਧਰਨੇ ਦਾ ਜਿਹੜਾ ਮੁੱਖ ਮੁੱਦਾ ਇਹੀ ਆ ਵੀ ਜਿਹੜੀ ਆਮ ਆਦਮੀ ਪਾਰਟੀ ਆ, ਅਸੀਂ ਸਾਰੇ ਸੋਚਦੇ ਵੀ ਖਾਸ ਕਰ ਉੱਦਾਂ ਤਾਂ ਸਾਰੇ ਪੰਜਾਬੀਆਂ ਦੀ ਵਿਰੋਧੀ ਆ, ਪਰ ਖਾਸ ਕਰ ਜਿਹੜੇ ਸ਼ਡਿਊਲ ਕਾਸਟ ਵਰਗ ਆ, ਉਹਨਾਂ ਦੀ ਬਿਲਕੁਲ ਵਿਰੋਧੀ ਇਹ ਪਾਰਟੀ ਹੈਗੀ ਆ। ਔਰ ਇਸ ਤਰ੍ਹਾਂ ਹੀ ਬੈਕਵਰਡ ਕਲਾਸਿਸ ਹੈਗੀਆਂ, ਉਹਨਾਂ ਦੇ ਵੀ ਵਿਰੋਧੀ ਹੈਗੇ ਆ ਨੇ ਸਾਰੇ। ਮਤਲਬ ਖਾਸ ਕਰ ਜਲੰਧਰ ਦੇ ਵਿੱਚ ਜਿਹੜਾ ਅਸੀਂ ਮਹਿਸੂਸ ਕੀਤਾ ਆਪਣੇ ਮਸਲਿਆਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਲੰਧਰ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਆ, ਚਾਹੇ ਕਮਿਸ਼ਨਰੇਟ ਪੁਲਿਸ ਆ, ਚਾਹੇ ਦਿਹਾਤੀ ਪੁਲਿਸ ਆ, ਵੀ ਇਹਨਾਂ ਵੱਲੋਂ ਇਹਨਾਂ ਦੇ ਰਾਹੀਂ ਲਗਾਤਾਰ ਖਾਸ ਕਰ, ਕਿਉਂਕਿ ਕਾਫੀ ਮਸਲੇ ਆ ਚੁੱਕੇ ਆ, ਖਾਸ ਕਰ ਜਿਹੜੇ ਦਲਿਤ ਵਰਗ ਦੇ ਲੋਕ ਆ, ਬੈਕਵਰਡ ਦੇ ਆ, ਵੀ ਉਹਨਾਂ ਨੂੰ ਲਗਾਤਾਰ ਜਿਹੜਾ ਦਬਾਉਣ ਦਾ ਕੰਮ ਜਿਹੜਾ ਇਸ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਕੀਤਾ ਆ। ਔਰ ਚਾਹੇ ਤੁਸੀਂ ਢਾਈ ਸਾਲਾਂ ਦੇ ਇਹਨਾਂ ਦੇ ਰਾਜ ਵਿੱਚ ਦੇਖੋ, ਵਿਦਿਆਰਥੀਆਂ ਤੇ ਐਸਸੀ ਵਿਦਿਆਰਥੀ ਆ, ਉਹਨਾਂ ਤੇ ਲਾਠੀ ਚਾਰਜ ਹੋਇਆ। ਫਿਰ ਸਹੀਪੁਰ ਦੇ ਵਿੱਚ ਸਾਡੇ ਤੇ ਜਿਹੜੀ ਪੁਲਿਸ ਨੇ ਲਾਠੀ ਚਾਰਜ ਕੀਤਾ, ਹਿੰਸਾ ਕੀਤੀ, ਉਹਨੂੰ ਕਿਸੇ ਵੀ ਤਰ੍ਹਾਂ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਤੇ ਫਿਰ ਸਾਡੇ ਤੇ ਸਾਡਾ ਨਸ਼ਾ ਪੂਰਾ, ਮਤਲਬ ਸ਼ਹਿਰ ਆ, ਦਿਹਾਤੀ ਆ, ਸਾਰਾ ਨਸ਼ੇ ਦੀ ਗ੍ਰਿਫਤ 'ਚ ਆ। ਔਰ ਕੋਈ ਕੋਈ ਅਫਸਰ ਨਹੀਂ ਕੋਈ ਕੰਮ ਕਰ ਰਿਹਾ, ਨਾ ਸਰਕਾਰ ਦਾ ਨੁਮਾਇੰਦਾ। ਇੱਥੇ ਸਰਕਾਰ ਦੇ ਵੀ ਨੁਮਾਇੰਦੇ ਆ, ਰਾਜ ਸਭਾ ਮੈਂਬਰ ਆ, ਐਮਪੀ ਹੈਗੇ ਆ ਤੇ ਮੰਤਰੀ ਹੈਗੇ ਆ, ਐਮਐਲਏ ਹੈਗੇ ਆ, ਚੇਅਰਮੈਨ ਹੈਗੇ ਆ ਔਰ ਸਾਰੇ ਪੁਲਿਸ ਦੇ ਅਫਸਰ ਆ ਵੱਡੇ ਵੱਡੇ, ਪਰ ਕੋਈ ਵੀ ਨੁਮਾਇੰਦਾ, ਚਾਹੇ ਪ੍ਰਸ਼ਾਸਨ ਦਾ ਆ, ਚਾਹੇ ਰਾਜਨੀਤਿਕ ਤੌਰ ਤੇ ਆ, ਚਾਹੇ ਕੋਈ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਆ, ਉਹ ਲੋਕਾਂ ਦੇ ਮਸਲਿਆਂ ਤੇ ਕੋਈ ਵੀ ਜਿਹੜਾ ਸੁਣਵਾਈ ਕਰਨ ਲਈ ਤਿਆਰ ਨਹੀਂ ਹੈਗਾ।